ਰੋਡ ਬੜੇ ਆ ਗਏ ਆ ਨਾ।
ਬੜੇ ਜ਼ਿਆਦਾ ਭਲਵਾਨ ਜੀ ਸਾਰੇ।
ਇਹ ਸੁਲਤਾਨਪੁਰ ਵਾਲੀ ਸਾਈਡ, ਇੱਧਰਲੀ ਸਾਈਡ ਆਇਆ?
ਹਾਂਜੀ।
ਮੁੰਡੇ ਪਿੰਡ ਵੀ ਆ ਗਿਆ ਨਾ।
ਇਹ ਭਲਵਾਨ ਜੀ ਸਾਰਾ ਦਾ ਸਾਰਾ ਪਿੰਡ ਹੀ ਗਾਇਬ ਹੋ ਗਿਆ, ਉੱਧਰ ਦੀ ਹਿਮਾਚਲ ਵਾਲੀ ਸਾਈਡ ਦੀ ਵੀਡੀਓ ਆ।
ਅੱਛਾ।
ਪੂਰਾ ਦਾ ਪੂਰਾ ਪਹਾੜ ਹੀ ਡਿੱਗ ਗਿਆ, ਸਾਰਾ ਹੀ ਪਿੰਡ ਗਾਇਬ ਹੋ ਗਿਆ।
ਮੀਂਹ ਜ਼ਿਆਦਾ ਪੈ ਗਿਆ।
ਮੀਂਹ ਜ਼ਿਆਦਾ ਪੈ ਗਿਆ।
ਪਹਾੜਾਂ 'ਚ ਪੈ ਗਿਆ।
ਸ਼੍ਰੀਨਗਰ ਦੇ ਵਿੱਚ ਮੈਂ ਕਹਿੰਦਾ ਇੱਕੋ ਕੁੜੀ ਆ ਪਿੰਡ ਦੇ ਵਿੱਚ 38 ਬੰਦੇ ਮਰ ਗਏ।
ਪਾਣੀ ਨਾਲ?
ਬੱਦਲ ਫਟ ਗਿਆ।
ਅੱਛਾ।
ਮੈਂ ਕਹਿੰਦਾ ਪੰਜਾਬ ਫਿਰ ਵੀ ਆਪਣੀ ਸੋਨੇ ਦੀ ਚਿੜੀ ਸਾਰ।
ਨਹੀਂ, ਆਪਾਂ ਨਹੀਂ, ਪੰਜਾਬ ਨਹੀਂ, ਕੁਝ ਇਲਾਕੇ ਆਪਣੇ। ਹੁਣ ਇਹ ਵੀ ਮੁੰਡਾ ਪਿੰਡ ਵੀ ਆਪਣੇ ਏਰੀਏ 'ਚ ਹੀ ਆਉਂਦਾ, ਆਪਣੇ ਤੋਂ ਤੇ ਸਾਰਾ 50 ਕਿਲੋਮੀਟਰ ਹੈ।
ਹਾਂਜੀ।
ਤੁਹਾਡੇ ਦੇ ਨਾਲ ਆ।
ਲਾਗੇ ਸਾਡੇ ਨੂੰ, ਹਾਂਜੀ।
ਹੈਂ?
ਹਾਂਜੀ।
ਇੱਕ ਉਹ ਵੇਖ ਕੀ ਬਣ ਡਿਆ ਲੋਕਾਂ ਦਾ। ਮੈਂ ਕਹਿੰਦਾ ਵੀ ਮਹਾਰਾਜ ਦਾ ਸ਼ੁਕਰ ਹੀ ਕਰੇ ਵੀ ਜਿੱਥੇ ਅਸੀਂ ਬੈਠੇ ਆਂ। ਲੈ ਵੀ ਸੱਚੇ ਪਾਤਸ਼ਾਹ ਯਾਰ, ਕੁੱਲ ਤੇ ਭਲਾ ਕਰੇ ਮਾਲਕ ਯਾਰ।
ਆਪਣਾ ਫਿਰ ਵੀ ਚਾਹੀਦੇ ਜੇ ਭਲਵਾਨ ਜੀ।
ਆਹੋ, ਨਹੀਂ। ਚਲੋ ਜੇ ਪੰਜਾਬ 'ਚ ਹੀ ਆ ਗਿਆ, ਆਪਣੇ ਹੀ ਭੈਣ ਭਰਾ ਵਾ ਉਹ, ਤੇ ਚਾਹੀਦਾ ਨਹੀਂ ਇਦਾਂ ਦਾ ਸਿਸਟਮ। ਏਦਾਂ ਹੀ ਪਿਛਲੇ ਸਾਲ ਵੀ ਆਇਆ ਸੀ, ਆਹ 2 ਸਾਲ ਹੋ ਗਏ ਆ।
2 ਸਾਲ
ਲਗਾਤਾਰ ਹੀ ਆ, 2-3 ਸਾਲ ਹੋ ਗਏ ਲਗਾਤਾਰ ਹੀ ਆ।
ਆਹੋ, ਪਿਛਲੇ ਸਾਲ ਵੀ ਉਹ ਆਇਆ ਪਾਣੀ। ਪਿਛਲੇ ਸਾਲ ਸਭਰਾਵਾਂ ਵਾਲਾ ਬੜੇ ਜ਼ੋਰਾਂ ਨਾਲ ਬੱਧਾ ਬਾਬਿਆਂ ਨੇ।
ਆਹੋ।
ਕਿੰਨਾ ਸਭਰਾਵਾਂ ਵਾਲਾ ਕਿੰਨਾ ਨੁਕਸਾਨ ਹੋਇਆ ਸੀ ਇੱਧਰ।
ਇਹ ਅਸਲ 'ਚ ਨਾ ਅਸਲ 'ਚ ਨਾ ਜਿਹੜੇ ਇਹ ਬੰਨ੍ਹ ਬੁੰਨ ਟੁੱਟਦੇ ਆ ਨਾ ਆਪਣੇ, ਇਹ ਤੇ ਸਰਕਾਰਾਂ ਦੀ ਘੋਲ ਕਰਕੇ ਟੁੱਟਣ ਡਏ ਆ।
ਬਾਬਿਆਂ ਨੇ ਬੜਾ ਜ਼ੋਰ ਲਾ ਕੇ
ਤੇ ਜਿਹੜਾ ਬੱਦਲ ਪਾੜ ਜਾਣਾ, ਉਹ ਤੇ ਚਲੋ ਕੁਦਰਤ ਦੀ ਕਰੋਪੀ ਆ, ਉਹ ਤੇ ਮੰਨਦੇ ਆ। ਪਰ ਹੁਣ ਜਿਹੜੇ ਆਪਣੇ ਇੱਧਰ ਮੁੰਡਾ ਪਿੰਡ ਵਾਲੇ ਹੋ ਗਏ, ਜੇ ਦੂਜੇ ਤੀਜੇ ਹੋ ਗਏ, ਇਹ ਟੁੱਟਦੇ ਆ ਤੇ ਇਹ ਤੇ ਸਰਕਾਰਾਂ ਦੀਆਂ ਅਣਗਹਿਲੀਆਂ ਵਾ। ਤੇ ਜਦੋਂ ਯਾਰ ਗੱਲ ਸੁਣ, ਤੁਹਾਨੂੰ ਜਦੋਂ ਪਤਾ ਨਾ, ਤੁਹਾਨੂੰ ਪਤਾ ਵੀ ਮੀਂਹ ਪੈਣੇ ਆ, ਐਸ ਮੌਸਮ 'ਚ ਮੀਂਹ ਪੈਣੇ, ਤੁਸੀਂ ਦਰਿਆ ਕਿਉਂ ਨਹੀਂ ਖਾਲਦੇ? ਉਹਨੂੰ ਖਾਲੋ ਦਰਿਆ ਨੂੰ।
ਹਾਂਜੀ।
ਡੂੰਘਾ ਕਰ ਦੋ।
ਦਰਿਆ ਨੂੰ ਖਾਲੋ, ਜਿੱਥੇ ਬੰਨ੍ਹ ਪਤਾ ਕਮਜ਼ੋਰ ਆ, ਉੱਥੇ ਬੰਨ੍ਹ ਆ ਤੇ ਲਾਉਣ, ਆਪਣਾ ਬੰਦੋਬਸਤ ਕਰਨ।
ਸਾਰੇ ਹੁਣ ਬਰੇਤੇ ਪਏ ਵਿੱਚ ਦਰਿਆਵਾਂ 'ਚ, ਦਰਿਆਵਾਂ ਨੂੰ ਪਾਣੀ ਖਿੱਚਦੇ ਨਹੀਂ ਦਰਿਆ ਉੱਧਰ ਨੂੰ ਪਾਣੀ। ਤੇ ਉਹ ਮੁੜ ਕੇ ਫਿਰ ਤੈਨੂੰ ਪਤਾ ਹੀ ਆ, ਜਿੱਧਰ ਨੂੰ ਮਾਰ ਹੋ ਗਈ ਦਰਿਆ ਦੀ, ਉੱਧਰ ਨੂੰ ਆ ਜਾਂਦਾ।
ਅੱਗੇ ਭਲਵਾਨ ਜੀ ਰੇਤਾ ਰੂਤਾ ਚੁੱਕ ਲੈਂਦੇ ਸੀ, ਜਿਹੜਾ ਮਰਜ਼ੀ ਰੇਤਾ ਰੂਤਾ ਲੈ ਜਾਂਦਾ, ਡੱਕਦੇ ਨਹੀਂ ਸੀ।
ਹੁਣ ਮੈਂ ਤੈਨੂੰ ਇੱਕ ਚੀਜ਼ ਦੱਸਾਂ, ਗੱਲ ਭਲਾ ਕੀ ਆ, ਹੁਣ ਸਰਕਾਰ ਨੇ ਫੇਰ ਰੱਜ ਜਾਣਾ ਕਈਆਂ ਨੇ, ਕਈਆਂ ਨੂੰ ਫੰਡ ਆਉਣੇ, ਕਈ ਕੁਝ ਹੋਣਾ, ਤੇ ਉਹ ਅਗਾੜੀ ਥੋੜ੍ਹੀ ਜਾਣੇ ਕਿ ਉਹ ਫੇਰ ਉੱਥੇ ਰਹਿ ਜਾਣੇ। ਜ਼ਿਮੀਂਦਾਰ ਘੁੰਮ ਘੁਮਾ ਕੇ ਉੱਥੇ ਹੀ ਆ, ਜ਼ਿਮੀਂਦਾਰ ਨੂੰ ਨਹੀਂ ਮਿਲਣਾ ਕੁਝ ਵੀ। ਉਹ ਤੇ ਵੱਡੇ ਘਰਾਣੇ ਆ ਜਿਹੜੇ, ਉਹਨਾਂ ਨੇ ਭਰ ਜਾਣਾ, ਜ਼ਿਮੀਂਦਾਰ ਤੇ ਫੇਰ ਉੱਥੇ ਦਾ ਉੱਥੇ ਹੀ ਚੋਰਾ। ਜਿਨ੍ਹਾਂ ਦੀ ਫਸਲ ਮਰ ਗਈ ਬਸ, ਜਿਨ੍ਹਾਂ ਦੀ ਫਸਲ ਗਈ ਉਹ ਤੇ ਵਿਚਾਰੇ ਤੁਹਾਨੂੰ ਪਤਾ ਹੀ ਆ।
ਇਹ ਤਾਂ ਪਤਾ ਭਾ ਜਿਹੜਾ ਇੱਕ ਵਾਰੀ ਸਿਸਟਮ ਹਿੱਲ ਜਾਂਦਾ ਵਾ, ਲੋਟ ਥੋੜ੍ਹੀ ਆਉਣਾ।
ਜਦੋਂ ਭਲਵਾਨ ਜੀ ਤੁਸੀਂ ਨਿੱਕੇ ਹੁੰਦੇ ਸੀ, ਉਦੋਂ ਵੀ ਇਹੋ ਜਿਹੀਆਂ ਗੱਲਾਂ ਸੁਣਦੇ ਹੁੰਦੇ ਵੀ ਹੜ੍ਹ ਆ ਗਿਆ, ਉਹ ਆ ਗਿਆ?
ਨਹੀਂ, ਉਦੋਂ ਸੋਸ਼ਲ ਮੀਡੀਆ ਘੱਟ ਹੁੰਦਾ ਸੀ ਨਾ, ਹੁਣ ਤੇ ਜ਼ਿਆਦਾ, ਹੁਣ ਸੋਸ਼ਲ ਮੀਡੀਆ ਦਾ ਹੀ ਤੈਨੂੰ ਪਤਾ ਜ਼ਿਆਦਾ ਫਰਕ। ਵਧੀਆ ਸੋਸ਼ਲ ਮੀਡੀਆ ਦੇ ਨਾਲ ਹੁਣ ਸਾਰੀ ਦੁਨੀਆ ਤੈਨੂੰ ਪਤਾ ਜੁੜੀ ਹੈ, ਉਦੋਂ ਕਿੱਥੇ ਹੁੰਦਾ ਸੀ ਇਹੋ ਜਿਹਾ ਕੰਮ?
ਹਾਂ।
ਉਦੋਂ ਕਰੋਪੀ ਵੀ ਨਹੀਂ ਨਾ ਹੁੰਦੀ ਇੰਨੀ।
ਹਾਂਜੀ।
ਤੇ ਕਰੋਪੀ ਜ਼ਿਆਦਾ ਹੋ ਗਈ ਹੈ।
ਆਇਆ ਸਾਰੇ।
ਨਹੀਂ ਤੇ ਉਹ ਗੱਲਾਂ ਕਰਦੇ ਜੇ ਜਿਹੜੀਆਂ ਹੋਣੀਆਂ ਹੀ ਨਹੀਂ ਐ। ਹੈਂ? ਦੱਸਦੇ ਨਹੀਂ ਜੀ।
ਲੰਮੀ ਖੇਡਣੀ ਤੇ ਆਹ ਕੰਮ ਕਰ, ਮੈਂ ਤਾਂ ਆਖਣ ਡਿਆ।
ਇਹ ਤੋਂ ਲੰਮੀ ਹੋਰ ਕਿੰਨੀ ਖੇਡਣੀ? 15 ਸਾਲ ਤੇ ਹੋ ਗਏ ਆ। ਹੈਂ ਬਾਈ।
ਉਹ ਨਿੱਕਿਆਂ ਨੂੰ ਦੱਸਣ ਡਿਆ ਏ।
ਅੱਛਾ।
ਇਹ ਆਂਹਦਾ ਲੰਮੀ ਖੇਡਣੀ ਆ। ਇਤਿਹਾਸ ਰਚਣਾ ਜਾਂਦਾ।
ਨਿੱਕਿਆਂ ਤੋਂ ਨਾ ਆਸਾਂ ਰੱਖੋ ਕੋਈ।
ਆਪਾਂ ਰੈਡੀ ਹੋ ਗਏ ਨਾ ਭਾਣਾ, ਗੱਡੀ ਉਹ ਉੱਥੇ ਲੈ ਜਾਣੀ ਪਏ।
ਨਿੱਕਿਆਂ ਤੋਂ ਆਸਾਂ ਨਾ ਰੱਖੋ। ਨਾਂ ਕੀ ਤੇਰਾ?
ਮੇਰਾ ਨਾਂ ਬਾਜ।
ਬਾਜ?
ਹਾਂਜੀ।
ਆ ਬੱਲੇ ਬਾਜ। ਨਵਾਂ ਰਲਾ ਲਿਆ ਮੁੰਡਾ ਬਾਜ। ਇੱਕ ਪਹਿਲਾਂ ਤੇਰੇ ਪਿੰਡ ਦਾ ਅਸੀਂ ਰਲਾਇਆ ਸੀ, ਉਹਨੇ ਕੁੜੀ ਹੋਣੇ ਸਾਡੀ ਮੰਨੀ ਨਹੀਂ, ਪਲੇਅਰ ਤੇ ਨੇ ਬੜਾ ਤਕੜਾ ਬਣ ਜਾਣਾ ਸੀ। ਪਰ ਇੱਧਰ ਦੀਆਂ ਕੰਨਾਂ 'ਚ ਗੱਲਾਂ ਪਾਉਂਦਾ ਤੇ ਇੱਧਰ ਦੀ ਕੱਢ ਦਿੰਦਾ ਸੀ। ਕੁੜੀ ਹਵਾ ਬੜਾ ਵਧੀਆ ਸੀ, ਪਰ ਉਹਨੇ ਮੰਨੀ ਨਹੀਂ ਸਾਡੀ। ਕਿੱਥੇ ਹੁੰਦਾ ਉਹ?
ਪਿੰਡ ਹੀ ਹੁੰਦਾ ਭਲਵਾਨ ਜੀ।
ਪਿੰਡ ਹੀ?
ਹਾਂਜੀ।
ਵਾਰਾ ਹੀ ਤੁਰਿਆ ਫਿਰਦਾ ਹੁਣ?
ਵਾਰਾ ਹੀ, ਵਾਰਾ ਹੀ।
ਵਾਰਾ ਹੀ ਹੈ ਕਿ ਹੋਰ ਮਾਮਾ ਕੇ ਐਡਾ ਕੱਦ ਲੈ ਕੇ ਕੰਜਰ, ਮਿਹਨਤ ਹੀ ਲਾਈ ਬਾਂਦਰ ਨੇ। ਬੜਾ ਮੱਥਾ ਮਾਰਿਆ, ਮੈਂ ਮਿਹਨਤ ਕਰ ਲਾ, ਮਿਹਨਤ ਕਰ ਲਾ। ਮਿਹਨਤ ਕਰਿਆ ਕਰ, ਪਲੇਅਰ ਬਣ ਜਾਣਾ ਈ ਤੂੰ, ਤੈਨੂੰ ਮੈਂ ਦੱਸਤਾ ਈ, ਠੀਕ ਹੈ? ਤੇਰੀ ਬਾਡੀ ਹੈ ਨਾ ਜਿਹੜੀ, ਪੂਰੀ ਵਧੀਆ, ਤਿੱਖਾ ਵਾ ਤੂੰ, ਤਿੱਖਾ। ਗੱਲ ਹੁੰਦੀ ਮੌਕੇ ਦੀ। ਹੁਣ ਜਿਹੜੀ ਜਗ੍ਹਾ ਤੇ ਤੂੰ ਆ ਨਾ, ਇੱਥੇ ਤੈਨੂੰ ਚਾਹੀਦਾ ਮੌਕਾ। ਮੌਕਾ ਨਹੀਂ ਮਿਲਣਾ।
ਆ ਲੈ ਪੁੱਤ।
ਜਿੰਨਾ ਚਿਰ ਕੋਈ ਪਛਾਣੂਗਾ ਨਾ ਤੈਨੂੰ ਵੀ ਤੂੰ ਕੀ ਕੁਆਲਿਟੀ ਹੈ, ਕੀ ਨਹੀਂ, ਓਨਾ ਚਿਰ ਤੂੰ ਉੱਥੇ ਥੱਲੇ, ਜਿੱਦਾਂ ਤੂੰ ਆ ਨਾ, ਤੇਰੇ ਵਰਗੇ ਮੁੰਡੇ ਬੜੇ ਆ, ਤਿੱਖੇ ਤਿੱਖੇ ਬੜੇ ਬਣਨ ਵਾਲੇ, ਪਰ ਉਹਨਾਂ ਨੂੰ ਮੌਕਾ ਨਹੀਂ ਦਿੰਦਾ ਕੋਈ, ਅੱਗੇ ਨਹੀਂ ਲੈ ਕੇ ਆਉਂਦਾ ਕੋਈ।
ਤੈਨੂੰ ਮੌਕਾ
ਆਹ ਚੀਜ਼ ਆ, ਤੈਨੂੰ ਜੇ ਮੌਕਾ ਮਿਲਿਆ ਨਾ, ਇਹਨੂੰ ਸਾਂਭੀਂ ਹੁਣ, ਠੀਕ ਹੈ?
ਸਾਂਭੀਂ।
ਨੰਬਰ ਵੀ ਲੈ ਲਈਂ ਕੁੜੀ ਐਵੇਂ ਕੋਈ। ਗੁਰਬਾਣੀ ਸੁਣਦਾ, ਗੁਰਬਾਣੀ ਪਾਠ? Good job. ਇਹ ਨਾ ਕੰਨਾਂ ਨੂੰ ਮੂਸੇ ਵਾਲਾ ਲਾਇਆ ਹੋਵੇ, ਸਾਨੂੰ ਗੁਰਬਾਣੀ ਕਹੀ ਜਾਂਦਾ। ਹੈਂ? ਪੱਕੀ ਗੱਲ ਹੈ? ਹਾਂ, ਇੰਨੀ ਰੇਂਜ ਹੈਗੀ ਇਹਦੀ? ਵਾਹਿਗੁਰੂ, ਵਾਹਿਗੁਰੂ।
ਇੰਨੇ ਧੱਕੇ ਖਾਧੇ ਭਾਜੀ ਦਾ।
ਸਹਾਈ ਰੋਤੇ ਲਹੋ ਵਟਾਈ। ਯਾਰ, ਇਦਾਂ ਦੇ ਆਪਣੇ ਤੋਂ ਵੀ ਹੈਗੇ ਹੈ ਹੈੱਡਫੋਨ, ਗੁਰਦੇਵ? ਪਤਾ ਨਹੀਂ ਕਿੱਧਰ ਚਲ ਗਏ ਯਾਰ, ਬੜੇ ਵਧੀਆ ਸੀ ਉਹ।
ਕਿੱਧਰ ਲੈ ਕੇ ਚੁੱਕੇ ਮੈਂ ਕਦੇ?
ਨਹੀਂ, ਨਹੀਂ, ਨਹੀਂ।
ਆਹੋ, ਬਾਜੀ ਰੱਖ ਲਓ, ਕੋਈ ਨਹੀਂ।
ਰੱਖ ਲਓ, ਲੈ ਆਵਾਂਗੇ।
ਆਉਂਦੀਆਂ ਹੁੰਦੀਆਂ ਸੀ ਦੂਜੀਆਂ
MP3 ਆਉਂਦੀਆਂ ਹੁੰਦੀਆਂ ਸੀ 300-300, 400-400 ਗਾਣਾ ਭਰਿਆ ਜਾਂਦਾ ਸੀ।
ਨਿੱਕੀਆਂ ਨਿੱਕੀਆਂ, ਛੋਟੀਆਂ। ਅਸੀਂ ਉਦੋਂ ਇੰਗਲੈਂਡ ਹਾਂ, 2013 ਦੀ ਗੱਲ ਹੈ, ਤੇ ਅਸੀਂ ਸਾਰਿਆਂ ਨੇ ਤੈਨੂੰ ਦੱਸਦਾ ਪ੍ਰੋਜੈਕਟ।
ਚਿੱਟੀਆਂ ਜਿਹੀਆਂ ਹੁੰਦੀਆਂ ਸੀ ਜਿਹੜੀਆਂ।
ਅਸੀਂ ਉਦੋਂ ਇੰਗਲੈਂਡ ਹਾਂ ਸਾਰੇ ਜਣੇ ਤੇ ਦੁੱਲੇ ਹੋਣੀ, ਮੈਂ, ਸੁੱਖਾ ਭਲਵਾਨ ਤੇ ਸੰਦੀਪ, ਅਸੀਂ ਉਦੋਂ ਗਗਨ ਹੋਣੀ, ਅਸੀਂ ਉਹ ਲਈਆਂ ਹੁੰਦੀਆਂ ਨਿੱਕੀਆਂ ਛੋਟੀਆਂ ਛੋਟੀਆਂ ਕੰਨਾਂ ਨੂੰ ਲਾ ਕੇ ਨਾ, MP3 ਜਿਹੀਆਂ ਕਹਿ ਦਿੰਦੇ, ਮੁੜ ਕੇ ਕੰਨਾਂ ਨੂੰ ਲਵੇ ਲਾ।
MP3।
ਸਮਾਂ ਕਿੱਦਾਂ ਬਦਲਿਆ ਨਾ।
ਹਾਂਜੀ।
280 20 ਮਾਡਲ ਆ।
ਭਲਵਾਨ ਜੀ, ਚਿੱਪ ਵੀ ਬਣਾਉਂਦੇ ਰਹੇ ਜੇ?
ਹੈਂ?
ਚਿੱਪ ਵੀ ਬਣਾਉਂਦੇ ਹੁੰਦੇ ਸੀ ਗਾਣਿਆਂ ਦੇ?
ਸਵੇਰੇ ਵੇਚ ਦਿੰਦਾ।
ਨਹੀਂ, ਗਾਣਿਆਂ ਦਾ ਨਹੀਂ, ਜ਼ਿਆਦਾ ਨਹੀਂ ਸ਼ੌਂਕ ਹੈਗਾ ਗਾਣਿਆਂ ਗੁਣਿਆਂ ਦਾ।
ਹਾਂਜੀ।
ਬਾਕੀ ਉਹ ਬਾਹਰ ਜਾ ਕੇ, ਬਾਹਰ ਐਂਟਰਟੇਨਮੈਂਟ ਦਾ ਸਾਧਨ ਇਹੋ ਹੀ ਹੁੰਦਾ ਸੀ।
ਹਾਂਜੀ।
ਤੇ ਜਾਂ ਉੱਥੇ ਬਾਹਰ ਵੇਖੀਦੇ ਹੁੰਦੇ ਸੀ ਡਰਾਮੇ ਪਾਕਿਸਤਾਨ ਵਾਲੇ ਬੜੇ, ਉਦੋਂ ਜਦੋਂ ਜਾਈਦਾ ਸੀ। ਜਦੋਂ ਪਹਿਲੀ ਵਾਰ ਗਏ ਹਾਂ ਤੇ ਉਦੋਂ ਫਿਲਮਾਂ ਬੜੀਆਂ ਵੇਖੀਆਂ ਪਹਿਲੀ ਵਾਰ। ਸੀਡੀ ਲਾ ਕੇ ਨਾ ਉੱਥੇ ਬਾਹਰ, ਉੱਥੇ ਕਿਹੜੀ ਬੱਤੀ ਜਾਂਦੀ, ਇੱਧਰ ਤੇ ਬੱਤੀ ਆਉਂਦੀ ਨਹੀਂ ਹੁੰਦੀ, ਉੱਥੇ ਬੱਤੀ ਜਾਂਦੀ ਨਹੀਂ ਹੁੰਦੀ। ਬੜੀਆਂ ਫਿਲਮਾਂ ਲਿਆ ਲਿਆ ਕੇ ਵੇਖੀਆਂ ਉੱਥੇ।
ਮਸਾਂ ਬਾਮ ਪਿੰਦਾ ਲਾ ਦੀ ਪਾਉਣ ਦੇ।
ਥੋੜੀ ਲਾਈ, ਗਾਲਾਂ ਕਿੰਨੇ ਲੈਣੀਆਂ ਮੁੜ ਕੇ?
ਮੈਂ ਖਿੱਚ ਕੇ ਹੱਥ ਮਾਰੀ ਪੱਟਾਂ ਨੂੰ, ਉਦੋਂ ਕਮੀ ਰਹਿ ਗਈ ਬਾਮ ਦੀ।
ਕਿੱਦਣ?
ਉਹ ਜਿੱਦਣ ਤੂੰ ਆਇਆ ਨਹੀਂ।
ਨਾ, ਨਾ, ਮਾਸਾ ਜਿੰਨੀ ਨਹੀਂ ਰਹੀ। ਜਿੱਦਣ ਉਦੋਂ ਤੇ ਬਸ, ਚੱਲ ਬਸ, ਇੱਧਰ ਆ ਜਾ, ਇੱਧਰ ਆ ਜਾ। ਕੁੜੀਆ ਰੇਗ ਮਾਰ ਵਰਗੇ ਹੱਥ ਆ ਤੇਰੇ, ਥੱਲੇ ਕਰ ਉਹਨੂੰ। ਥੱਲੇ ਲਾ, ਕਹਿੰਦੇ ਮਲੀ ਨਾ ਮੇਰਾ ਪੁੱਤ ਲਾਉਣਾ ਨਾ।
ਹੈਲੋ।
ਕਿੰਨੇ ਡੰਡ ਕੀਤੇ ਈ ਹੁਣ?
ਆ ਗਏ ਵੀਰ ਜੀ।
ਜਿੱਦਾਂ ਦਾ ਤੇਰਾ ਸਰੀਰ ਹੈ ਨਾ, ਦੱਸਾਂ ਕਿਹਦਾ ਸਰੀਰ ਹੁੰਦਾ?
ਆ ਗਏ ਵੀਰ ਜੀ, ਆ ਗਏ।
ਭੀਮ ਦੁੱਬਲੀ ਵਾਲਾ ਸੀ ਨਾ ਜਿਹੜਾ, ਸੇਮ ਟੂ ਸੇਮ ਤੇਰੇ ਵਰਗਾ। ਜਦੋਂ ਮੰਨ ਕੇ ਚੱਲ ਵੀ ਉਹਦੀ ਸ਼ੁਰੂਆਤ ਹੋਈ ਹੈ ਨਾ, ਉਹ ਕਬੱਡੀਆਂ ਪਾਉਣ ਲੱਗਾ ਵਾ ਮੇਰੇ ਹਿਸਾਬ ਨਾਲ 14, 15 ਚ, ਤੇਰੇ ਵਰਗੀ ਲੁੱਕ ਹੁੰਦੀ ਉਹਦੀ, ਸੇਮ ਟੂ ਸੇਮ। ਉਹਦੇ ਵਰਗਾ ਤੇਰਾ ਸਰੀਰ ਈ। ਹੁਣ ਮਿਹਨਤ ਲਾ ਤੇ ਕਾਇਮ ਹੋ ਜਾ। ਮਿਹਨਤ ਥੋੜੀ ਆ, ਘੁਲਿਆ ਕਰ। ਜਿੰਨੀ ਧੌਣ ਖਿਚਾਈ ਜਾਂਦੀ ਆ ਪੱਟਾਂ ਦੀ, ਜਿੰਨੀ ਸੁਹਾਗੀ ਖਿੱਚੀ ਜਾਂਦੀ ਆ, ਖਿੱਚ। ਹੁਣ ਜਿਹੜੀ ਇਹੋ ਉਮਰ ਆ ਜਿਹੜੀ ਤੇਰੀ ਕਰਨ ਵਾਲੀ ਆ। ਇਹ ਸੀਜ਼ਨ ਨੂੰ ਹੁਣ ਮੰਨ ਕੇ ਚੱਲ 3-4 ਮਹੀਨੇ ਹੈਗੇ ਆ ਜੇ ਗਰਮੀ ਜਾਣ ਵਾਲੇ। ਵੀ ਮੰਨ ਕੇ ਚੱਲ ਆਹ ਮਹੀਨਾ ਕਿਹੜਾ ਵਾ?
ਅਗਸਤ।
ਅਗਸਤ, ਸਤੰਬਰ, ਅਕਤੂਬਰ, ਨਵੰਬਰ, ਦਸੰਬਰ, ਹਨਾ?
ਹਾਂਜੀ, ਹਾਂਜੀ।
4 ਮਹੀਨੇ ਪਏ ਆ ਜੇ। 4 ਮਹੀਨਿਆਂ ਚ 2 ਮਹੀਨੇ ਤੇ ਹੈਗੇ ਆ ਮੁੜਕੇ ਵਾਲੇ ਅਜੇ, ਹਨਾ? ਤੇ ਹਾਂ, 2 ਮਹੀਨੇ ਚ ਠੋਕ ਕੇ ਮਿਹਨਤ ਕਰ ਲੈ, ਟੈਕਨੀਕਲ ਬਣ ਕੇ ਜਾਂ ਜਿੱਦਾਂ ਮਰਜ਼ੀ। ਜਿਹੜੀ ਕਬੱਡੀ ਆਉਣੀ ਆ, ਕਬੱਡੀ ਗਰਮੀ 'ਚ ਹੀ ਆਉਣੀ ਆ ਸਿੱਖਣ ਵਾਸਤੇ। ਕਿਉਂਕਿ ਗਰਮੀ ਦੇ ਵਿੱਚ ਕੀ ਹੁੰਦਾ ਕਿ ਜਾਫੀ ਜਿਹੜਾ ਤਕੜਾ ਹੋਵੇ, ਬਗਲ ਬੁਗਲ ਮਾਰ ਕੇ ਸੁੱਟ ਲੇ ਜਾਂ ਉਦਾਂ ਕਰ ਲੇ, ਉਦਾਂ ਨਹੀਂ ਬੰਦਾ ਫੜਿਆ ਜਾਂਦਾ। ਗਰਮੀ ਆ ਰੇਡਰ ਵਾਸਤੇ ਸਿੱਖਣ ਵਾਸਤੇ। ਤੇ ਹੁਣ ਕਬੱਡੀ ਸਿੱਖੋ, ਖੇਡੋ ਨਾ, ਸਿੱਖੋ। ਤੁਸੀਂ ਖੇਡੀ ਜਾਂਦੇ ਹੋ, ਤੁਹਾਨੂੰ ਇਹ ਚੀਜ਼ ਹੁੰਦੀ ਨੰਬਰ ਲੈ ਆਈਏ ਜਾਂ ਇਦਾਂ ਨਾ, ਕਬੱਡੀ ਸਿੱਖ। ਉਹਨੂੰ ਮੈਂ ਗੁਰਦੇਵ ਨੂੰ ਕਹਿੰਦਾ ਨਾ, ਸਿੱਖਿਆ ਕਰੋ, ਟੱਚ ਮਾਰਨਾ, ਟਰਨ ਲੈਣੀ, ਇਦਾਂ ਕਰਨਾ, ਉਹ ਚੀਜ਼ ਸਿੱਖ। ਠੀਕ ਹੈ? ਚਲੋ ਹੋ ਰੈਡੀ।
ਜ਼ੋਰ ਦਾ ਕਿੰਨਾ ਲੱਗਦਾ ਭਲਵਾਨ ਜੀ ਬਾਹਰ।
ਇਹ ਹੋਣਾ ਮਜ਼ਾ ਬਾਬਾ। ਕਈ ਵਾਰੀ ਮੈਂ ਜਗਰਾਉਂ ਆਉਂਦਾ ਨਾ, ਉਦੋਂ ਬੰਦ ਚੱਲੀ ਨਹੀਂ ਖੇਡੀਏ ਯਾਰ। ਉਹ ਭਲਵਾਨ ਜੀ ਜ਼ਿਆਦਾ ਕੰਮ ਪਾਉਂਦੇ ਸੋ। ਜਦੋਂ ਆਪਾਂ ਜ਼ਿਆਦਾ ਰੌਲਾ ਪਾਉਂਦੇ ਆ, ਜਾ ਕੇ ਪਜ਼ਲ ਹੁੰਦਾ।
ਹਾਂ।
ਜਿਹੜੀ ਸਾਧੂ ਸੰਤ ਨਾ
ਜਿਹੜੀ ਮਹਾਰਾਜ ਦੀ ਕਿਰਪਾ ਹੁੰਦੀ ਨਾ ਕਿਸੇ ਸਾਧੂ ਸੰਤ ਦੀ, ਤੇ ਫੇਰ ਆਪਾਂ ਡਾਇਰੈਕਟ ਪਹਿਲੋਂ ਦਾੜ੍ਹੀ ਰੱਖ ਲਓ। ਦਾੜ੍ਹੀ ਵੀ ਮੈਂ ਕਹਿੰਦਾ ਜੇ ਰੱਖਣੀ ਹੈ ਨਾ, ਕਿਸੇ ਸਾਧੂ ਸੰਤ ਤੋਂ ਸਰੋਪਾ ਪਵਾਓ ਪਹਿਲੋਂ, ਤੁਹਾਡੇ ਅੰਦਰ ਪਰਮਾਤਮਾ ਵਸੇ।
ਮੁੜ ਕੇ ਘਟਾਵੇ ਨਾ।
ਫਿਰ ਜਦੋਂ ਮਨ ਪੂਰਾ ਬੱਝ ਜਾਂਦਾ, ਫਿਰ ਕੱਲਾ ਚੋਲਾ ਲਾਹੋ। ਚੋਲਾ ਲੈ ਕੇ ਉਹਦੀ ਮਰਿਆਦਾ ਰੱਖੋ ਪੂਰੀ ਤੇ ਫਿਰ ਜਾ ਕੇ ਅੰਮ੍ਰਿਤ ਛਕੋ।
2-3 ਸਾਲ।
ਹਾਂ, ਜਦੋਂ ਬੰਦਾ ਪੂਰਾ ਹੋਵੇ ਪੂਰਾ। ਆਪਾਂ ਤੇ ਖੇਡ ਬਣਾ ਲਈ ਇਹਦੇ।
ਤਾਂ ਭਲਵਾਨ ਵਾਕਿਆ ਕਈ
ਅੰਮ੍ਰਿਤ ਛਕ ਕੇ ਤੇ ਉਹ ਭੰਗ ਕਰ ਦੇਣਾ, ਖੇਡ ਹੈ ਕੋਈ? ਬੇਮੁਖ ਹੋ ਜਾਂਦਾ ਮਹਾਰਾਜ ਤੋਂ ਬੰਦਾ।
ਉੱਥੇ ਕਿੰਨੇ ਲਾਉਂਦੇ ਗੇਮ ਭਲਵਾਨ ਜੀ?
ਉੱਥੇ ਭਲਵਾਨ ਜੀ, ਉੱਥੇ ਟਾਈਮ ਲੱਗਦਾ।
ਨਹੀਂ, ਨਹੀਂ, ਦੂਜੇ ਮਗਰੋਂ ਮੁੰਡੇ ਨਿੱਕੇ।
ਮਗਰੇ ਲੱਗਣ ਦੇ, ਚੱਲਣ ਦੇ ਹੋਣਾ ਕੰਮ ਆਵੇ, ਦਿਖਾ ਦੇਣੇ ਤੈਨੂੰ, ਦਿਖਾਈਂ ਕਦੀ। ਰਗੜਾ ਬੜੀ ਵੱਡੀ ਗੱਲ ਹੁੰਦੀ।
ਹਾਂ, ਬਾਅਦ ਚ ਲੱਗਾ ਪਤਾ।
ਅੱਜ ਦੀ ਡੇਟ 'ਚ ਜਿਹੜੇ ਬੱਚੇ ਨੂੰ ਰਗੜਾ ਮਿਲਦਾ ਨਾ, ਤੇ ਉਹ ਭਲਵਾਨ ਆ।
ਪਹਿਲਾਂ ਲੱਸੀ ਲੁੱਸੀ ਪੀ ਗਏ ਆਪ।
ਨਾ, ਮੈਂ ਤੇ ਆ ਜਿੰਨਾ ਗੰਨੇ ਦਾ ਜੂਸ ਪੀਤਾ, ਕੋਈ ਹਿਸਾਬ ਨਹੀਂ। ਰਗੜਾ ਕਿੱਥੇ ਉਦੋਂ? ਨਾ ਰਗੜਾ ਨਾ ਬੱਕਰੇ ਦਾ ਪਤਾ ਹੁੰਦਾ ਭਲਵਾਨ ਜੀ। ਆ ਤੇ ਬੱਕਰੇ ਬੁੱਕਰੇ ਦਾ ਮੈਂ ਗੁਰਦੇਵ ਨੂੰ ਕਹਿੰਦਾ ਨਾ, ਤੂੰ ਸ਼ੁਕਰ ਕਰ ਕਿ ਤੂੰ ਭਲਵਾਨ ਕੋਲ ਆ ਗਿਆ।
ਨਹੀਂ, ਰਗੜਾ ਭਲਵਾਨ ਤੇਰੀ ਗੱਲ ਕਿਸੇ ਨੂੰ ਨਹੀਂ ਮਿਲਦਾ। ਰਗੜਾ ਵੀ ਜੇ ਕੋਈ ਕਹਿੰਦੇ ਨਾ, ਸਾਰੇ ਬੰਦੇ ਨਵਾਂ ਖੜਾ ਮਿਲਦਾ ਕਿਸੇ ਨੂੰ। ਸਾਡੇ ਵੀ ਭਲਵਾਨ ਪੁੱਛ ਡੇਲੀ।
ਇੱਕ ਗੱਲ ਆ ਨਾ, ਵੇਖ, ਜਦੋਂ ਜਿੱਥੋਂ ਆਪਾਂ ਉੱਠੇ ਆ, ਆਪਾਂ ਪਰਿਵਾਰਾਂ 'ਚ ਉੱਠੇ ਆ, ਉੱਠ ਕੇ ਸਾਰਾ ਕੁਝ ਕੀਤਾ। ਹੁਣ ਚਲੋ ਆਪਾਂ ਫੈਮਲੀਆਂ ਵਾਲੇ ਹੋ ਗਏ, ਸਾਰਾ ਕੁਝ ਹੋ ਗਿਆ, ਹੁਣ ਤੇ ਆਪਣੇ ਜਾਂਦਿਆਂ ਨੂੰ ਸਾਰੀਆਂ ਚੀਜ਼ਾਂ ਬਣੀਆਂ ਹੁੰਦੀਆਂ।
ਸਾਡੇ ਭਲਵਾਨ ਜੀ, ਜਿਹੜੇ ਮੁੰਡੇ ਨਵੇਂ ਆ ਨਾ,
ਉਦੋਂ ਤੋਂ ਹੀ ਸਭ ਕੁਝ ਆਪ ਕਰਕੇ ਤੁਹਾਨੂੰ
ਜਿਹੜੇ ਨਵੇਂ ਮੁੰਡੇ ਆ, ਉਹਨਾਂ ਨੇ ਹਨਾ 35 ਤੇ 40 ਗਿਰੀ ਲਿਆਉਣੀ ਆ।
ਸਭ ਕੁਝ ਬਣਿਆ ਹੋਣਾ ਆ।
ਤੇ ਇਹਨਾਂ ਨੇ ਜਿਹੜੇ ਵੱਡੇ ਆ,
ਰਗੜੇ ਲਈ ਮਸ਼ੀਨਾਂ ਤਾਂ ਆਈਆਂ।
ਤੇ ਪਰ ਅਸੀਂ ਉਹਨੂੰ ਪਿਆਉਣਾ ਜਿਹੜਾ 35-40 ਗਿਰੀਆਂ ਲਿਆਊਗਾ।
ਉਹ ਦੂਜੇ ਨੂੰ।
ਦੂਜੇ ਨੂੰ ਭਲਵਾਨ ਜੀ ਨਾ, ਉਦਾਂ ਤੇ ਫਿਰ ਸਾਰੇ ਆ ਜਾਂਦੇ ਤੁਹਾਡੇ ਕੋਲ।
ਢਾਈ ਕੁ ਕਨਾਲਾਂ ਹੋਣੀਆਂ ਜਿਹਦੇ ਚ ਖੇਡਣ ਨੂੰ ਆ।
ਨਹੀਂ, ਉਹ ਬੜਾ ਬੜਾ, ਬੜਾ।
ਸਾਰਾ ਅੱਧਾ ਕਿੱਲਾ ਵਾ। ਆਪਣੀ ਹੈ ਪੈਲੀ, ਉਹਦੇ ਨਾਲ ਥੋੜ੍ਹੀ ਜਿਹੀ ਹੋਰ ਛੱਡ ਲਾਂਗੇ, ਉੱਥੇ ਕੀ ਹੋਣਾ।
ਨਹੀਂ, ਉਹ ਨਹੀਂ, ਉਹਦਾ ਅੱਧਾ ਕਿੱਲਾ ਨਾ, 4 ਕਨਾਲ ਥਾਂ ਨਹੀਂ।
ਨਹੀਂ, ਅਸਲ 'ਚ ਜਿੰਨੀ ਆਪਾਂ ਨੂੰ ਵੈਸੇ ਚਾਹੀਦੀ ਹੈ ਨਾ ਗਰਾਊਂਡ ਘੇਰੀ ਲੱਗਣ ਨੂੰ, ਓਨੀ ਪੂਰੀ। ਹੁਣ ਮੈਨੂੰ ਤੂੰ ਦੱਸ, ਜਿਹੜੇ ਪਲੇਅਰ ਅਜੇ ਤੱਕ ਅਸੀਂ ਉੱਠੇ ਆ, ਅਸੀਂ ਡੇਢ ਦੋਵਾਂ ਕਨਾਲਾਂ 'ਚ ਉੱਠੇ। ਸੁਰ ਸਿੰਘ ਇੰਨੀ ਕੁ ਗਰਾਊਂਡ ਹੁੰਦੀ ਸੀ।
ਜਿਹੜਾ 4 ਕਨਾਲ ਥਾਂ ਸੀ ਨਾ ਕੋਈ, 4 ਕਨਾਲ ਬਹੁਤ ਜ਼ਿਆਦਾ ਆ। ਮੰਨ ਲਓ ਘੇਰੀ ਲਾ ਕੇ ਵੀ ਵੱਧ ਜਾਣਾ।
ਘੇਰੀ ਲਾ ਕੇ ਪੂਰਾ ਵਾ।
ਮਗਰ ਵੱਧ ਜਾਣਾ।
ਜ਼ੋਰ ਹੁੰਦਾ। ਅਸੀਂ ਤੇ ਜਦੋਂ ਇੱਥੇ ਸੁਰ ਸਿੰਘ ਮਿਹਨਤ ਲਾਉਣੇ ਹੁੰਦੇ ਆ, ਉਹ ਮੀਂਹ ਪੈ ਜਾਣਾ, ਮੁੜ ਕੇ 20-20 ਦਿਨ ਫੇਰ ਨਾ ਵਗਣੀ।
ਬਾਅਦ ਚ ਬਣਿਆ।
ਆਹੋ, ਫੇਰ।
ਚਲੋ, ਆਓ ਡੇ ਘੁੰਮੋ।
ਚਿੱਟੀ ਗੱਡੀ ਦੇ ਨਾਲ ਸਨਮਾਨਿਆ, ਚੱਕਾਂ ਦਾ ਗੁਲਜ਼ਾਰੀ ਆ ਗਿਆ, ਤਾੜੀਆਂ ਮਾਰੋ ਜ਼ੋਰਦਾਰ। ਤੇ ਤਾੜੀਆਂ ਕਿਹਦੇ ਲਈ ਵੱਜੀਆਂ? ਕਹਿੰਦੇ ਚੋਟੀ ਦੇ ਜੱਫੇ ਲਾਉਂਦਾ ਹੈ ਤੇ ਆਹ ਕਿਰਪਾ ਸੱਚਖੰਡ ਵਾਸੀ ਸੰਤ ਮਹਾਂਪੁਰਸ਼ ਬਾਬਾ ਗੱਜਣ ਸਿੰਘ ਹੋਣਾਂ ਦੀ, ਕਿਰਪਾ ਹੈ ਸਿੰਘ ਸਾਹਿਬ ਜਥੇਦਾਰ ਸੰਤ ਮਹਾਂਪੁਰਸ਼ ਬਾਬਾ ਜੋਗਾ ਸਿੰਘ ਹੋਣਾਂ ਦੀ। ਕੀਪਾ ਆ ਗਿਆ ਵਰਿੰਦਰ ਕਰਦੇ ਸਿਰ ਤੇ। ਓ Frandipuria, ਓ ਬੱਲੇ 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 ਬੱਲੇ, kabaddi kabaddi kabaddi. ਕੀਪਾ ਤੇ ਗੋਪੀ, ਹੁਣ ਵੇਖਾਂਗੇ ਪੁਆਇੰਟ ਕੌਣ ਜੋੜੇਗਾ। ਤੇ ਮੋਵਾਲ ਦੀ ਧਰਤੀ ਲੱਗਦਾ ਹੋਇਆ ਜ਼ੋਰ, ਤੇ ਮੋਵਾਲ ਦੀ ਬਾਬਾ ਕਾਲਾ ਮਾਰ ਜੀ ਉਹਨਾਂ ਦੀ ਯਾਦ ਦੇ ਸੰਬੰਧ ਵਿੱਚ ਅਸਲ ਤਾਰ ਦੇ ਵਿੱਚ ਮੇਲਾ ਕਰਾਇਆ ਤੇ ਆਹ ਮੁੰਡੇ ਨੇ ਦੁਨੀਆ ਨਚਾਈ ਹੈ। ਮੇਜਰ ਲੀਗ ਕਬੱਡੀ ਫੈਡਰੇਸ਼ਨ ਦੇ ਵੱਡੇ ਖੇਡ ਮੇਲੇ ਖਡੂਰ ਸਾਹਿਬ ਦੇ ਤੇ ਨੌਜਵਾਨ ਨੂੰ ਮੋਟਰਸਾਈਕਲ ਸਨਮਾਨ ਦੇ ਵਜੋਂ ਮਿਲਿਆ। ਜੱਪ ਵੱਡੇ ਜਿਗਰੇ ਵਾਲਾ ਕਬੱਡੀ ਪਾ ਰਿਹਾ। ਸਾਹਮਣੇ ਵੇਖਣਾ ਜੱਪ ਫਤਾਹਪੁਰੀਆ, ਇੱਕ ਮਲਾਗਾ ਤੇ ਗੱਲ ਸਿਰੇ ਲੱਗਣੀ ਹੈ, ਪਰ ਫੈਸਲਾ ਤਾਂ ਤੇ ਡਾਲਰ ਲੱਗੇ ਸਨ। ਗੱਗੋ ਬੂਹੇ ਦੇ ਇਲਾਕੇ ਦਾ ਨੌਜਵਾਨ ਕਬੱਡੀ ਪਾ ਰਿਹਾ। ਪੰਥ ਦੇ ਮਹਾਨ ਸ਼ਹੀਦ ਬਾਬਾ ਵੀਰ ਸਿੰਘ ਸਾਹਿਬ ਜੀ ਉਹਨਾਂ ਦਾ ਪਿੰਡ ਗੱਗੋ ਬੂਹੇ ਵਾਲਾ ਕਬੱਡੀ ਪਾ ਰਿਹਾ। ਦੁੱਲਾ ਬੁੱਕਦਾ ਫਿਰਦਾ ਹੈ, ਸ਼ੇਰ ਖੁੱਲ੍ਹਾ ਬੁੱਕਦਾ ਫਿਰਦਾ ਹੈ, ਦੁੱਲਾ ਬੁੱਕਦਾ ਫਿਰਦਾ ਹੈ, ਦੁੱਲਾ ਤੇ ਗੋਪੀ, ਮਾਰ ਦੋ ਤਾੜੀਆਂ ਜ਼ੋਰਦਾਰ। ਏ ਬੱਲੇ ਬੱਲੇ, ਕਿਆ ਬਾਤ, ਗੋਪੀ ਤੇ ਦੁੱਲਾ। ਜੀਵਨ ਖਹਿਰਾ, ਹਾਂਜੀ ਰਾਜੀ ਕਰੋ ਸਰ। ਲਾ ਸਾਹਮਣੇ ਵੇਖਣਾ ਜੀਵਨ ਖਹਿਰਾ ਵਾਲਾ ਕਬੱਡੀ ਪਾਉਣ ਲਈ ਵਾਧਾ ਹੈ। ਚਾਰ ਜਾਫੀ ਤਿਆਰ, ਜਲਾਲਪੁਰੀਆ, ਨਾ ਫਿਰ ਵੇਖਣਾ Frandipuria. ਆਓ ਏ ਵਾਹ, ਉਹ ਜੀਵਨ ਹੈ। ਸੰਦੀਪ ਯਾਰ ਭਲਾ ਸਾਡਾ ਵੀਰ ਡੇਅਰੀ ਵਾਲਾ ਆਖ ਰਿਹਾ ਹੈ, 2000। ਆਓ ਸਾਹਮਣੇ ਜੱਪ ਕਬੱਡੀ ਪਾਉਣ ਲਈ ਵਾਧਾ ਹੈ। ਹੁਣ Frandipuria 5000 ਸੁੱਖੇ ਨੇ ਲਾਇਆ। ਏ ਹੇ ਹੇ ਹੋ ਟੱਕਰ। ਬੱਲੇ ਬੱਲੇ ਬੱਲੇ, ਕਿਆ ਮੁੰਡੇ। ਜੀਵਨ ਕਬੱਡੀ ਪਾ ਰਿਹਾ ਹੈ। ਆ ਰੇਕਮ ਦੇ ਜੱਫੇ ਤੋਂ ਖੁਸ਼ ਹੋ ਕੇ ਕੁਲਵੀਰ ਜੌਹਲ ਹੋਣਾਂ ਨੇ ਵੱਡੇ ਮਾਨ ਸਨਮਾਨ ਜਿਹੜੇ ਸ਼ੈਰੀ ਜੌਹਲ ਹੋਣਾਂ ਨੇ ਪਹੁੰਚਦਾ ਕੀਤੇ ਆ। ਜੀਵਨ ਖਹਿਰਿਆਂ ਵਾਲਾ ਕਬੱਡੀ ਪਾ ਰਿਹਾ ਹੈ, ਭੂਸਿਆਂ ਦੀ ਰੱਖ ਦੇ ਕੋਲੋਂ ਆਇਆ ਹੈ। ਮੀਰੀ ਪੀਰੀ ਦੇ ਮਾਲਕ ਉਹਨਾਂ ਦੀ ਵੱਡੀ ਕਿਰਪਾ ਹੈ। ਗੁਰਦੁਆਰਾ ਬਾਉਲੀ ਸਾਹਿਬ ਪ੍ਰਸਿੱਧ ਹੈ। ਤਾਂ ਸਾਬੇ ਦੇ ਪਿੰਡ ਦੀ ਕਬੱਡੀ ਪੈ ਰਹੀ ਹੈ, ਖੇਡ ਦੇ ਮੈਦਾਨ ਦੇ ਵਿੱਚ ਦੇਖਾਂਗੇ।
ਗੋਪੀ, ਗੋਪੀ, ਗੋਪੀ।
ਆਓ ਅਗਲੀ ਕਬੱਡੀ ਪਾਉਣ ਲਈ ਵਾਧਾ ਹੈ ਸੰਤ ਮਹਾਂਪੁਰਸ਼ ਬਾਬਾ ਗੁਰਪ੍ਰੀਤ ਸਿੰਘ ਜੀ ਕਾਰ ਸੇਵਾ ਖਡੂਰ ਸਾਹਿਬ ਦਾ ਧੰਨਵਾਦ। ਗੋਪੀ ਗੁਰਲਾਲ ਸਾਲ ਭਿਰਦੇ ਆ ਤੇ ਗੁਰਲਾਲ ਕਿੱਥੋਂ ਹਰ ਜੱਫਾ ਜਿਹੜਾ 1000 ਦਾ ਹੋਵੇਗਾ ਤੇ ਕਰਮਵੀਰ ਕੰਮੇ ਵੱਲੋਂ Frandipuria ਗੋਪੀ ਦਾ ਇੱਕ ਜੱਫਾ 1000 ਦਾ ਹੋਵੇਗਾ। ਆ ਯਾਰ 5000 ਜੋਤੀ ਭਰਾ ਹੋਣਾਂ ਨੇ ਲਾਇਆ, ਧੀਰੇ ਇੰਗਲੈਂਡ ਵਾਲੇ ਭਰਾ ਨੇ, ਧੀਰੇ ਫੌਜੀ ਨੇ।
ਫਸਿਆ ਹੋਇਆ ਟੱਕਰ ਐਨ ਬਰਾਬਰ ਦੀ ਚੱਲ ਰਹੀ ਹੈ। ਗੋਪੀ ਦਾ ਇੱਕੋ ਜੱਫਾ 5100 ਦਾ ਹੈ, ਏਕਮ ਝਾਕਦਾ ਹੈ। ਹੁਣ ਵੇਖਣਾ ਖਾਨ ਨੇ ਪਹਿਲਾਂ ਦੁਨੀਆ ਨਚਾਤੀ ਹੈ, ਹੁਣ ਕੌਣ ਜੀਵਨ ਨੂੰ ਜੱਫਾ ਲਾ ਕੇ ਗੱਲ ਸਿਰੇ ਲਾਉਂਦਾ ਹੈ। ਹੁਣ ਕੌਣ ਮੇਲਾ ਏ। ਗੋਪੀ ਤੇ ਜੀਵਨ, ਗੋਪੀ ਤੇ ਜੀਵਨ, ਗੋਪੀ ਤੇ ਜੀਵਨ, ਗੋਪੀ ਤੇ ਜੀਵਨ। ਇਹ ਟਕ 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 Frandipuria ਕਰਾ ਗਿਆ ਸਿਰਾ ਪਰ ਜੀਵਨ। ਕਿਆ ਬਾਤ, ਵਾਹ ਵੀ ਜੀਵਨ, ਜੀਵਨ।
ਪਾਉਣ ਲਈ ਵਾਧਾ ਹੈ। ਚਾਰ ਤਿਆਰ।
ਭੈਣੀ ਵਾਲੇ ਨੇ ਪਹਿਲਾਂ ਜੱਫੇ ਤੁੰਨ ਕੇ ਲਾਤੇ ਐ। ਏਕਮਾ, ਆਹ ਦੁਨੀਆ ਵੇਖਦਾ ਪੱਬਾਂ ਭਾਰ ਖੜ੍ਹ ਗਈ ਐ ਕਿ ਏਕਮ ਜੱਪ ਨੂੰ ਲੱਗ ਜਾਵੇ ਤੇ ਗੱਲ ਟਿਕਾਣੇ ਲੱਗੂਗੀ। ਹੁਣ ਕੌਣ? Frandipuria, ਪਰ ਫੈਸਲਾ ਜਾਪਾ।
ਵੱਡਾ ਮਾਨ ਸਨਮਾਨ ਹੋਵੇਗਾ। ਅਮਰਜੀਤ ਸਿੰਘ ਜੀ USA America ਤੋਂ ਆਖਦੇ ਨੇ, ਬੂਟਾ ਸਾਡਾ ਭਰਾ ਇੰਗਲੈਂਡ ਤੋਂ, ਪਰ
ਆਓ ਗੋਪੀ, ਗੋਪੀ, ਗੋਪੀ।
ਪੰਜਾਬ ਮੋਟਰ ਵਾਲਾ ਸੁੱਖਾ ਭਰਾ, ਬਾਬਾ ਦੀਪ ਸਿੰਘ ਸਾਹਿਬ ਜੀ ਸ਼ਹੀਦ ਜੀਆਂ ਦੀ ਕਿਰਪਾ।
ਫਰੰਦੀਪੁਰ ਦੀ ਟੀਮ ਉਤਰ ਰਹੀ ਹੈ।
ਆਹੋ, ਪੱਟ ਤੇ ਹੱਥ ਰੱਖ ਲੈ ਥੱਲੇ, ਲੰਮਾ ਹੋ ਜਾ ਲੱਕ, ਐ ਲੱਕ ਤੇ ਆ ਤਾਂਹ ਨੂੰ ਚੁੱਕ ਲੈ।
ਮੈਂ ਭਾਜੀ ਬਾਂਹ ਫੜ ਕੇ ਟਰਨ ਵੀ ਲੈ ਲਈ ਤੇ ਉਹਦੀ ਉਸੇ ਵੇਲੇ।
ਯਾਰ, ਜਦੋਂ ਤੇਗਾ ਮਾਰਨਾ ਨੇ ਹੱਥ ਰੱਖ ਦੇ ਥੱਲੇ ਪੱਟ ਤੇ, ਤੇਗਾ ਨਹੀਂ ਵੱਜਣਾ। ਠੀਕ ਹੈ। ਹਾਂ, ਜਦੋਂ ਕੋਈ ਵੀ ਤੇਗਾ ਮਾਰੂਗਾ, ਜਾਂ ਤੇ ਉਹ ਜਾਨ ਚ ਜ਼ਿਆਦਾ ਹੋਵੇ ਬੰਦਾ, ਫੇਰ ਮਾਰੂਗਾ ਤੇਗਾ। ਜਦੋਂ ਤੇਗਾ ਮਾਰਿਆ, ਥੱਲੇ ਪੱਟ ਤੇ ਹੱਥ ਰੱਖ ਦੇ ਥੱਲੇ, ਫੇਰ ਨਹੀਂ, ਹਾਂ, ਪਿਛਾਂਹ ਨਹੀਂ ਤੁਰਨਾ। ਜਦੋਂ ਤੇਗਾ ਮਾਰਿਆ, ਐ ਨੂੰ ਘੁੰਮ। ਹਾਂ, ਤੇਗੇ ਤੇਗੇ ਦਾ ਹਿਸਾਬ ਹੁੰਦਾ, ਕਿਹਦਾ ਤੇਗਾ ਡੱਕਿਆ ਜਾਂਦਾ, ਕਿਹਦਾ ਨਹੀਂ ਡੱਕਿਆ ਜਾਂਦਾ। ਜਦੋਂ ਦਿਮਾਗ ਸ਼ਾਰਪ ਰੱਖ
ਭਾਈ। ਦੇਖੋ ਭਾਜੀ, ਜਾਫੀ ਦਾ ਮੈਨੂੰ ਪਤਾ ਨਹੀਂ ਫੜਿਆ, ਮੈਂ ਟਰਨ ਲੈ ਗਿਆ ਉਸ ਵੇਲੇ, ਪਰ ਉਹ ਉਸੇ ਵੇਲੇ ਉਹਨੇ ਬਗਲ ਉਸੇ ਵੇਲੇ ਪੈ ਗਈ ਮਾਰੀ।
ਜਦੋਂ ਪਿਛਲੇ ਪੈਰ ਤੁਰੇਗਾ, ਤੇਗਾ ਵੱਜਣਾ, ਉੱਥੇ ਖਲੋ ਜਾ, ਬਗਲ ਪਾਈ ਖਲੋ ਜਾ।
ਠੀਕ ਹੈ।
ਉੱਥੇ ਖਲੋ ਜਾ, ਉਹਨੂੰ ਡੱਕ ਦੇ।